ਘਟ ਘਟ ਮੈਂ ਹਰਿ ਜੂ ਵਸੈ, ਸੰਤਨ ਕੇਹੋ ਪੁਕਾਰ। ਭਾਈ, ਹਰ ਹਿਰਦੇ ਦੇ ਵਿੱਚ ਪਰਮਾਤਮਾ ਵਸਦਾ ਵਾ। ਕੋਈ ਇਹੋ ਜਿਹਾ ਹਿਰਦਾ ਨਹੀਂ ਜਿੱਥੇ ਪਰਮਾਤਮਾ ਪਰਮੇਸ਼ਰ ਨਾ ਹੋਵੇ। ਸਾਰੇ ਹਿਰਦਿਆਂ ਦੇ ਵਿੱਚ ਆ। ਸਰਬੇ ਘਟ ਘਟ ਰਵਿਆ ਸੁਆਮੀ, ਸਾਰੀ ਦੁਨੀਆ ਦਾ ਮਾਲਕ ਆ ਜਿਹੜਾ ਵਸਦਾ। ਸਰਬ ਕਲਾ ਕਲ ਧਾਰੈ, ਸਾਰੀਆਂ ਬਖਸ਼ਿਸ਼ਾਂ ਦੇਣ ਵਾਲਾ ਪਰਮਾਤਮਾ ਹੈ। ਸਾਰੇ ਕਲਾਂ ਕਲੇਸ਼ਾਂ ਤੋਂ ਦੂਰ ਕਰਨ ਵਾਲਾ ਪਰਮਾਤਮਾ ਵਾ। ਸਭ ਬਿਪਤਾ ਦੁੱਖ ਹਰਨ ਵਾਲਾ ਪਰਮਾਤਮਾ ਵਾ। ਕਿੱਥੇ ਆ? ਸਾਡੇ ਕੋਲੇ ਆ, ਸਾਡੇ ਨਾਲ ਆ, ਸਾਡੇ ਹਿਰਦੇ ਵਿੱਚ ਵਸਦਾ। ਤੇਰੇ ਅੰਦਰ ਪ੍ਰੀਤਮ ਵਸਦਾ, ਪਾ ਲਾ ਨੂਰ ਨਜ਼ਾਰੇ ਨੂੰ। ਹੇ ਜੀਵ, ਤੇਰੇ ਅੰਦਰ ਪਰਮਾਤਮਾ ਵਸਦਾ, ਉਹਦੇ ਨੂਰ ਦੇ ਨਜ਼ਾਰੇ ਨੂੰ ਪਾ ਲੈ। ਆ ਜਿਹੜਾ ਨਜ਼ਾਰਾ ਸ਼ਬਦ ਆ ਨਾ, ਇਹ ਆਨੰਦ ਦਾ ਸ਼ਬਦ ਆ। ਜਿਹੜੇ ਲੋਕ ਆਨੰਦ 'ਚ ਰਹਿੰਦੇ ਆ, ਉਹ ਖੁਸ਼ ਰਹਿੰਦੇ ਆ। ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲੇਹੁ ਉਬਾਰ। ਵਾਹ, ਨਾਨਕ, ਗੁਰੂ ਨਾਨਕ ਦਾਸਨ, ਕਹਿੰਦੇ ਉਹਦੇ ਦਾਸਾਂ ਦਾ ਵੀ ਦਾਸ ਕਹਿੰਦਾ। ਵਾਹ ਮਾਲਕਾ। ਵੇਖੋ, ਜਿਹੜੇ ਗੁਰੂ ਆ, ਉਹ ਆਪਣੇ ਆਪ ਨੂੰ ਗੁਰੂ ਨਾਨਕ ਦੇ ਦਾਸਾਂ ਦਾ ਦਾਸ ਕਹਿ ਕੇ ਸੰਬੋਧਨ ਕਰ ਰਹੇ। ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲੇਹੁ ਉਬਾਰ। ਸੱਚੇ ਪਾਤਸ਼ਾਹ, ਆਪਣਾ ਸੇਵਕ ਜਾਣ ਕੇ ਮੈਨੂੰ ਬਚਾ ਲਾ, ਕੱਢ ਲਾ ਇਹਨਾਂ ਝੱਖੜ ਝੇਲਿਆਂ ਚੋਂ, ਰੱਖਿਆ ਕਰ ਮੇਰੀ, ਕਿਰਪਾ ਕਰ, ਮੇਰੇ ਤੇ ਰਹਿਮਤ ਕਰ।